ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ ਵਿਰਕ ਡਾਇਰੀਜ਼ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ। ਇਸ ਐਪੀਸੋਡ ਦੇ ਵਿੱਚ ਅਸੀਂ ਗੱਲ ਕਰਾਂਗੇ ਆਮ ਵਾਂਗ ਜਿਵੇਂ ਪਹਿਲਾਂ ਵੀ ਅਸੀਂ ਤੁਹਾਨੂੰ ਤੁਹਾਡੇ ਰੂਬਰੂ ਹੁੰਦੇ ਹਾਂ, Punjab ਅਤੇ ਮਹਾਰਾਸ਼ਟਰ ਦੇ ਸਾਬਕਾ ਡੀਜੀਪੀ ਸਰਬਦੀਪ ਸਿੰਘ ਵਿਰਕ ਹੋਣਾ ਦੇ ਨਾਲ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਿਰਕ ਸਾਹਿਬ, ਕਈ ਵਾਰੀ ਕੀ ਹੁੰਦਾ ਵੀ ਤੁਸੀਂ ਹੁਣ ਜਿਵੇਂ ਏਐਸਪੀ ਤੋਂ ਲੈ ਕੇ ਡੀਜੀਪੀ ਤੱਕ ਦੇ ਅਹੁਦੇ ਤੱਕ ਪਹੁੰਚੇ, ਕਈ ਵਾਰੀ ਅਜਿਹੇ ਬੰਦੇ, ਤੁਹਾਡਾ ਨਾਰਮਲੀ ਪੁਲਿਸ ਦਾ ਤਾਂ ਅਪਰਾਧੀਆਂ ਨਾਲ ਹੀ ਵਾਹ ਪੈਣਾ, ਕੋਈ ਅਪਰਾਧੀ ਇਹੋ ਜਿਹਾ ਵੀ ਹੁੰਦਾ ਵੀ ਬਾਅਦ 'ਚ ਜਾ ਕੇ ਮੰਨ ਲਓ ਕਿਸੇ ਮਹਿਕਮੇ ਦੇ ਵਿੱਚ ਵੱਡੀ ਪਦਵੀ ਤੇ ਕੋਈ ਮੰਤਰੀ ਬਣ ਗਿਆ, ਐਮਪੀ ਬਣ ਗਿਆ, ਐਮਐਲਏ ਬਣ ਗਿਆ, ਉਦੋਂ ਬਾਅਦ ਤੁਹਾਨੂੰ ਸਲੂਟ ਵੀ ਮਾਰਨੇ ਪੈਂਦੇ ਹੋਣ?
ਨਹੀਂ, ਦੇਖੋ,
ਅਕਸਰ ਅਕਸਰ ਫਿਲਮਾਂ 'ਚ ਦੇਖਦੇ ਹੁੰਦੇ ਜਿਵੇਂ ਆਪਾਂ।
ਨਹੀਂ, ਦੇਖੋ ਕੀ ਹੁੰਦਾ, ਹਾਂ, ਮੈਂ ਸਾਰੀਆਂ ਸਟੇਜਸ ਚੋਂ ਲੰਘਿਆ ਔਰ ਉਹ ਅਨਯੂਜੂਅਲ ਨਹੀਂ ਹੁੰਦੀਆਂ ਤੁਸੀਂ ਸਾਡੇ ਸਮਾਜ ਦੇ ਅੰਦਰ ਇਹ ਚੀਜ਼ਾਂ ਹੋਣ ਵਾਲੀਆਂ ਨੇ ਔਰ ਹੋ ਸਕਦੀਆਂ ਨੇ।
ਜੀ, ਜੀ।
ਜੇਕਰ ਬੰਦਾ ਜਿਹੜਾ ਗਲਤ ਰਸਤੇ 'ਤੇ ਜਾ ਰਿਹਾ ਉਹਨੂੰ ਠੀਕ ਟਾਈਮ 'ਤੇ ਚੈੱਕ ਕਰਤਾ ਜਾਏ।
ਹੂੰ
ਤੇ ਮੇਰੇ ਗਲਤ ਰਸਤੇ 'ਤੇ ਜਾਂਦਿਆਂ ਰੋਕੇ ਹੋਏ ਕਈ ਬੰਦੇ ਸਿੱਧੇ ਰਸਤੇ ਪੈ ਕੇ ਹੁਣ ਮਤਲਬ ਜੇ ਮੈਂ ਤੁਹਾਨੂੰ ਦੱਸਾਂ ਵੀ ਫਲਾਣਾ ਮੇਅਰ ਬਣ ਗਿਆ, ਉਹ ਜਦੋਂ ਸਿੱਧੇ ਰਸਤੇ ਆ ਗਏ ਤੇ ਉਹਨਾਂ ਦਾ ਜਿਹੜਾ ਅਸਲੀ ਸਮਾਜ ਦੇ ਅੰਦਰ ਪੋਟੈਂਸ਼ੀਅਲ ਹੈਗਾ ਸੀ, ਇਹ ਉਸ ਪਾਸੇ ਤੁਰ ਪਏ, ਉਹਦੀ ਵਰਤੋਂ ਹੋ ਗਈ।
ਹੂੰ ਹੂੰ ਉਹਦੀ ਵਰਤੋਂ ਹੋ ਗਈ। ਹੂੰ
ਅੱਛਾ, ਉਹ <clears throat> ਮਤਲਬ ਹੁਣ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਛੋਟੀ ਜਿਹੀ।
ਜੀ।
ਮੈਂ ਇੱਕ ਜ਼ਿਲ੍ਹੇ 'ਚ ਪੋਸਟਡ ਸਾਂ ਤੇ ਉਹ ਜ਼ਿਲ੍ਹਾ ਬੜਾ ਖਤਰਨਾਕ ਗਿਣਦੇ ਸੀ ਸਾਰੇ।
ਕਿਹੜੀ ਕਿਹੜੀ ਜਗ੍ਹਾ?
ਅਹਿਮਦਨਗਰ,
ਅਹਿਮਦਨਗਰ, ਮਹਾਰਾਸ਼ਟਰ 'ਚ।
ਮਹਾਰਾਸ਼ਟਰ 'ਚ।
ਜੀ।
ਬਹੁਤ ਵੱਡਾ ਏਰੀਆ 'ਚ ਜ਼ਿਲ੍ਹਾ, ਸਤਾਰਾਂ ਹਜ਼ਾਰ ਦੋ ਸੌ ਸਕੁਅਰ ਕਿਲੋਮੀਟਰ ਉਹਦਾ ਏਰੀਆ, Punjab ਸਾਰੇ ਦਾ ਪੰਜਾਹ ਹਜ਼ਾਰ ਸਕੁਅਰ।
ਅੱਛਾ ਜੀ। Punjab ਦਾ ਤੀਜਾ ਹਿੱਸਾ।
ਹਾਂਜੀ, Punjab ਦਾ ਤੀਜਾ ਹਿੱਸਾ ਸਮਝੋ।
Punjab ਦਾ ਤੀਜਾ ਹਿੱਸਾ। ਹੂੰ
ਤੇ ਬੜਾ ਐਕਟਿਵ ਜ਼ਿਲ੍ਹਾ, ਬੜਾ ਬਹੁਤ ਭੱਜ ਨੱਠ ਕਰਨੀ ਪੈਂਦੀ ਸੀ। ਅੱਛਾ, ਇੱਥੇ ਤੇ ਜਿਵੇਂ ਇੱਕ ਐਸ ਪੀ ਦੇ ਨਾਲ ਦੋ ਤਿੰਨ ਐਡੀਸ਼ਨਲ ਐਸ ਪੀ ਜਾਂ S P city, S P crime, ਉੱਥੇ ਕੁਝ ਨਹੀਂ ਸੀ ਹੁੰਦਾ।
ਹੂੰ ਹੂੰ
ਇੱਕ ਐਸ ਪੀ, ਤਿੰਨ ਡੀ ਐਸ ਪੀ, ਉਹ ਤਿੰਨ ਸਬ ਡਿਵੀਜ਼ਨਾਂ 'ਚ ਇੱਕ ਡੀਐਸਪੀ ਹੈੱਡਕੁਆਟਰ, ਤੇ ਤੁਸੀਂ ਉਹਨਾਂ ਨਾਲ ਕੰਮ ਚਲਾਉਣਾ ਹੈ। ਉੱਥੇ ਜਿੱਥੇ ਵੀ ਭਾਵੇਂ ਉਹ ਇੰਟੈਲੀਜੈਂਸ ਦਾ ਰਿਲੇਟਡ ਸਬਜੈਕਟ ਹੈ ਜਾਂ ਕ੍ਰਾਈਮ ਦਾ ਰਿਲੇਟਡ ਸਬਜੈਕਟ ਹੈ,
ਸਭ ਕੁਝ ਤੁਹਾਡੇ ਕੋਲ ਹੈ।
ਉਹ ਸਾਰਾ ਜਿਹੜਾ ਉਹ। ਅੱਛਾ, ਔਰ ਉਹਦੇ 'ਚ ਕਰੀਬ ਵੀਹ ਪਰਸੈਂਟ ਪੋਪੂਲੇਸ਼ਨ ਮੁਸਲਮਾਨ ਹੈ।
ਹੂੰ
ਔਰ ਮੁਸਲਮਾਨ ਸਿਰਫ ਸ਼ਹਿਰਾਂ 'ਚ ਨਹੀਂ ਹੈ, ਪਿੰਡਾਂ 'ਚ ਵੀ ਹੈ। ਮਤਲਬ ਜਿਹੜੀ ਕਮਿਊਨਲ ਸਿਚੁਏਸ਼ਨ ਸ਼ਹਿਰਾਂ 'ਚ ਅਰਾਈਜ਼ ਕਰਦੀ ਹੈ, ਉਹ ਪਿੰਡਾਂ 'ਚ ਵੀ ਹੋ ਜਾਂਦੀ ਹੈ ਉੱਥੇ।
ਅੱਛਾ, ਤੇ ਉਹ ਬੜਾ ਖਤਰਨਾਕ ਜ਼ਿਲ੍ਹਾ ਮੰਨਿਆ ਜਾਂਦਾ ਸੀ ਤੇ ਜਿੱਥੇ ਬਹੁਤ ਜ਼ਿਆਦਾ ਘਟਨਾਵਾਂ ਹਰ ਤਰ੍ਹਾਂ ਦੀਆਂ ਹੁੰਦੀਆਂ ਸੀ, ਵਾਰਦਾਤਾਂ। ਤੇ ਮੈਨੂੰ ਜਦੋਂ ਉੱਥੇ ਮੈਂ ਗਿਆ ਤੇ ਸਾਡੀ ਜਿਹੜੀ ਛੇ ਮਹੀਨੇ ਬਾਅਦ ਕਾਨਫਰੰਸ ਬੰਬੇ ਹੁੰਦੀ ਸੀ, ਮੈਨੂੰ ਚਾਰਜ ਲਿਆ ਥੋੜ੍ਹੇ ਦਿਨ ਹੋਏ ਸੀ, ਹਫ਼ਤਾ ਕੁ, ਉਹ ਮੀਟਿੰਗ ਆ ਗਈ ਤੇ ਮੈਂ ਉਹਦੇ 'ਚ ਗਿਆ ਤੇ ਉੱਥੇ ਮੁੱਖ ਮੰਤਰੀ ਜੀ ਨੇ ਰੈਫਰ ਕੀਤਾ ਵੀ ਉੱਥੇ ਸਾਡੇ ਹਾਲਤ ਬੜੀ ਖਰਾਬ ਹੈ।
ਜੀ, ਕੌਣ ਚੀਫ ਮਿਨਿਸਟਰ ਕੌਣ ਸੀ ਉਦੋਂ ਜੀ?
ਐਮ ਏ ਆਰ ਅੰਤੁਲੇ।
ਅੱਛਾ ਜੀ, ਏ ਆਰ ਅੰਤੁਲੇ ਚੀਫ ਮਿਨਿਸਟਰ ਸੀ।
ਉਹ ਪੁੱਛ- ਪੁੱਛਣ ਲੱਗੇ ਵੀ ਕੌਣ ਹੈ ਐਸ ਪੀ ਅਹਿਮਦਨਗਰ, ਤੇ ਮੈਂ ਖੜਾ ਹੋ ਗਿਆ ਤੇ ਕਹਿੰਦੇ ਵੀ ਵੀ ਦੇਖ, ਉੱਥੇ ਹਾਲਾਤ ਬੜੇ ਖਰਾਬ ਨੇ ਤੇ ਮੈਂ ਸਾਰੇ ਤੇਰੇ ਬਾਰੇ ਚੰਗਾ ਬੋਲਦੇ ਸੀ, ਮੈਂ ਤਾਂ ਤੈਨੂੰ ਉੱਥੇ ਭੇਜਿਆ ਤੇ ਮੈਂ ਬਾਅਦ 'ਚ ਮੈਨੂੰ ਪਤਾ ਲੱਗਾ ਤੂੰ ਛੁੱਟੀ ਦੇ ਉੱਤੇ ਹੈ।
ਹੂੰ
ਮੈਂ ਦੱਸਿਆ, ਮੈਂ ਕਿਹਾ ਸਰ, ਕੁਝ ਘਰੇਲੂ ਪ੍ਰੋਬਲਮ ਸੀ ਤੇ ਵਾਈਫ ਹਸਪੀਟਲ ਸੀ ਉਸ ਵੇਲੇ, ਮੈਨੂੰ ਤਾਂ ਛੁੱਟੀ ਲੈਣੀ ਪਈ ਤੇ ਮੈਂ ਚਾਰਜ ਲੈ ਲਿਆ। ਤੇ ਮੇਰਾ ਖਿਆਲ ਹੈ ਵੀ ਹੋਰ ਪੰਦਰਾਂ ਵੀਹ ਦਿਨਾਂ ਜਾਂ ਮਹੀਨੇ 'ਚ ਮੈਂ ਵੀ ਮੈਂ ਸਮਝਣ ਦੀ ਕੋਸ਼ਿਸ਼ ਕਰ ਲਈ ਹੈ ਜ਼ਿਲ੍ਹੇ ਨੂੰ ਤੇ ਠੀਕ ਹੋ ਜਾਏਗਾ। ਮੈਂ ਇੰਨਾ ਕਹਿ ਕੇ ਤੇ ਪਰ ਕਹਿ ਦੇਣਾ ਸੌਖਾ ਸੀ ਉਹਨੂੰ ਠੀਕ ਕਰਨ ਨਾਲੋਂ।
ਹੂੰ ਹੂੰ
ਅਹ ਸ਼ਹਿਰ ਦੇ ਅੰਦਰ ਗੁੰਡਿਆਂ ਦੀ ਭਰਮਾਰ,
ਅੱਛਾ ਜੀ, ਅਹਿਮਦਨਗਰ 'ਚ।
ਕਈ ਸੜਕਾਂ ਐਸੀਆਂ ਸੀ ਜਿੱਥੋਂ ਪੁਲਿਸ ਵਾਲਾ ਲੰਘ ਹੀ ਨਹੀਂ ਸੀ ਸਕਦਾ, ਉੱਥੇ ਸਟੈਬ ਕਰ ਦਿੰਦੇ ਸੀ।
ਹੂੰ
ਮੇਰੇ ਮੇਰੇ ਲਈ ਫਿਰ ਸਿਰਫ ਉਹਨਾਂ ਨੂੰ ਬਦਮਾਸ਼ਾਂ ਨੂੰ ਚੈੱਕ ਕਰਨਾ ਇੱਕ ਹਿੱਸਾ ਸੀ ਤੇ ਪੁਲਿਸ ਨੂੰ ਓਨਾ ਕੁ ਤਗੜਾ ਕਰਨਾ ਵੀ ਉਹ ਹਰ ਏਰੀਆ 'ਚ ਜਾ ਸਕਣ ਔਰ ਜੇ ਲੋੜ ਹੈ ਕਿਸੇ ਨੂੰ ਫੜਨ ਦੀ ਤਾਂ ਉਹਨੂੰ ਫੜ ਕੇ ਲਿਆ ਸਕਣ।
ਹੂੰ
ਤੇ ਅੱਛਾ, ਫਿਰ ਥੋੜ੍ਹਾ ਜਿਹਾ ਉੱਥੇ ਪੁਰਾਣੇ ਵੀ ਜੀ ਉਹ ਫਲਾਣੇ ਬਦਮਾਸ਼ ਨੇ ਜੀ, ਉਹਨਾਂ ਨੂੰ ਸੱਟ ਹੀ ਨਹੀਂ ਲੱਗਦੀ ਜੀ।
ਅੱਛਾ ਜੀ।
ਇਹ ਚੀਜ਼ ਮੈਨੂੰ ਉੱਥੋਂ ਦੇ ਇੱਕ ਮੈਂਬਰ ਪਾਰਲੀਮੈਂਟ ਨੇ ਕਹੀ
ਬਦਮਾਸ਼ਾਂ ਨੂੰ ਸੱਟ ਨਹੀਂ ਲੱਗਦੀ?
ਵੀ ਉੱਥੇ ਦੋ ਚਾਰ ਇਹੋ ਜਿਹੇ ਨੇ, ਉਹਨਾਂ ਨੂੰ ਕਹਿੰਦੇ ਆ ਵੀ ਉਹ ਕੁਝ ਇਹੋ ਜਿਹੀ ਚੀਜ਼ ਖਾਂਦੇ ਆ ਵੀ ਉਹਨਾਂ ਨੂੰ ਪੀੜ ਨਹੀਂ ਹੁੰਦੀ ਕਹਿੰਦੇ, ਆਹ ਜੋ ਮਰਜ਼ੀ ਕਰ ਲੈਣ।
ਅੱਛਾ ਜੀ। ਜਿੰਨਾ ਮਰਜ਼ੀ ਕੁੱਟ ਲਓ।
ਅੱਛਾ, ਮੈਂ ਮੈਂ ਕਿਹਾ ਜੀ ਵੀ ਸੌਰੀ, ਮੈਂ ਕਿਹਾ ਮੈਨੂੰ ਮੈਂ ਅੱਜ ਤੱਕ ਉਹੋ ਜਿਹੀ ਚੀਜ਼ ਨਾ ਦੇਖੀ ਨਾ ਖਾਧੀ, ਪਰ ਕੋਈ ਨਹੀਂ, ਮੈਂ ਕਿਹਾ ਦੇਖਾਂਗੇ।
ਹੂੰ ਹੂੰ
ਤੇ ਜ਼ਿੰਦਗੀ 'ਚ ਬੜੇ ਇਹੋ ਜਿਹੇ ਬੰਦੇ ਮਿਲਦੇ ਹੁੰਦੇ ਆ ਪੁਲਿਸ 'ਚ, ਪੈਂਤੀ ਚਾਲੀ ਸਾਲ ਦਾ ਜੇ ਕੈਰੀਅਰ ਹੈਗਾ
ਹੂੰ
ਤੇ ਇਹ ਵੀ ਅਹਿਮਦਨਗਰ ਵੀ ਦੇਖ ਲਾਂਗੇ।
ਹੂੰ
ਤੇ ਉਸ ਤੋਂ ਬਾਅਦ ਹੌਲੀ ਹੌਲੀ ਉਹਨੂੰ ਠੀਕ ਕੀਤਾ। ਅੱਛਾ, ਉੱਥੇ ਇੱਕ ਦਿਨ ਮੈਂ ਹੌਲੀ ਹੌਲੀ ਬੰਦੇ ਜਿਹੜੇ ਪੁਰਾਣੇ ਕੇਸਾਂ 'ਚ ਭਗੌੜੇ ਸੀ ਉਹ ਫੜਨੇ ਸ਼ੁਰੂ ਕਰਤੇ। ਅੱਛਾ, ਮੈਂ ਉੱਥੇ ਇਹੋ ਜਿਹੇ ਬਦਮਾਸ਼ ਦੇਖੇ ਵੀ ਜੇ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਵਕੀਲ ਨੇ ਕੋਈ ਸਵਾਲ ਪੁੱਠਾ ਪੁੱਛ ਲਿਆ, ਉੱਥੇ ਹੀ ਚਾਕੂ ਕੱਢ ਲਿਆ। ਉਹ ਤੋਂ ਬਾਅਦ
ਮਤਲਬ ਉੱਥੇ ਇਹ ਸੀਐਮ ਨੇ ਵੀ ਤੁਹਾਨੂੰ ਇਸੇ ਕਰਕੇ ਲਾਇਆ ਸੀ ਵੀ ਉੱਥੇ ਜ਼ਿਆਦਾ ਇਸ ਤਰ੍ਹਾਂ ਦੀ ਸਿਚੁਏਸ਼ਨ ਸੀ, ਉੱਥੇ ਕ੍ਰਾਈਮ ਜ਼ਿਆਦਾ ਸੀ।
ਦੇਖੋ, ਇੱਦਾਂ ਸੀ, ਕਈ ਵਾਰੀ ਇਹੋ ਜਿਹੇ ਡਿਸੀਜਨ ਹੁੰਦੇ ਨੇ ਵੀ ਆਹ ਨਹੀਂ ਜੀ, ਪਹਿਲਾਂ ਇਹਨੂੰ ਭੇਜਿਆ, ਉਹ ਨਹੀਂ ਜੀ, ਉਹ ਪ੍ਰੋਬਲਮ ਹੋ ਗਈ ਜੀ, ਇਹਨੂੰ ਭੇਜ।
ਹੂੰ ਕ੍ਰਾਈਮ ਉੱਥੇ ਕਿਸ ਤਰ੍ਹਾਂ ਦਾ ਸੀ ਜ਼ਿਆਦਾ?
ਹਾਂਜੀ, ਕ੍ਰਾਈਮ ਜ਼ਿਆਦਾ ਸੀ, ਬਦਮਾਸ਼ੀ ਬਹੁਤ ਸੀ।
ਕ੍ਰਾਈਮ ਕਿਸ ਤਰ੍ਹਾਂ ਦਾ ਸੀ ਜ਼ਿਆਦਾ ਉੱਥੇ? ਕਿਸ ਤਰ੍ਹਾਂ ਦਾ ਕ੍ਰਾਈਮ?
ਦੇਖੋ, ਸ਼ੋਧੇ ਸੜਕਾਂ 'ਤੇ ਫਿਰਨਗੇ।
ਅੱਛਾ ਜੀ।
ਅੱਛਾ, ਮੈਂ ਮੇਰੇ ਲਈ ਜ਼ਰੂਰ ਗੁੰਡਾਗਰਦੀ, ਹਾਂ।
ਮਤਲਬ ਸ਼ਰੇਆਮ ਗੁੰਡਾਗਰਦੀ, ਬਦਮਾਸ਼ੀ ਸ਼ਰੇ। ਅੱਛਾ ਜੀ।
ਅੱਛਾ, ਉਹ ਫਿਰ ਮੈਨੂੰ ਸੜਕਾਂ 'ਤੇ ਆਪ ਨਿਕਲਣਾ ਪਿਆ।
ਅੱਛਾ ਜੀ।
ਅੱਛਾ, ਜਿਹੜਾ ਕੋਈ ਮੈਂ ਕਾਲਰ ਕੂਲਰ ਉੱਚਾ ਦੇਖਣਾ, ਮੈਂ ਉਰੇ ਆ, ਕਾਲਰ ਥੱਲੇ ਕਰ,
ਹੂੰ
ਅਤੇ ਕੱਲ੍ਹ ਤੋਂ ਮੈਂ ਜੇ ਇਹੋ ਜਿਹੇ ਕੱਪੜੇ ਦੇਖ ਲਏ ਤੇਰੇ
ਹੂੰ
ਤਾਂ ਮੈਂ ਬਹੁਤ ਸਖਤੀ ਨਾਲ ਪੇਸ਼ ਆਵਾਂਗਾ। ਮੈਂ ਤੈਨੂੰ ਸ਼ਰਾਫਤ ਨਾਲ ਕਹਿ ਰਿਹਾ, ਮੇਰੀ ਗੱਲ ਸਮਝ ਰਿਹਾ? ਹਾਂਜੀ। ਫਿਰ ਮੈਂ ਕੱਲ੍ਹ ਆਵਾਂਗਾ, ਮੈਨੂੰ ਇੱਥੇ ਹੀ ਮਿਲੀ।
ਹੂੰ
ਅੱਛਾ, ਬਹੁਤ ਸਾਰੇ ਮੁੰਡੇ ਜਿਹੜੇ ਸੀ ਉਹ ਠੀਕ ਹੋ ਗਏ ਹੌਲੀ ਹੌਲੀ।
ਹੂੰ
ਜਿਹੜੇ ਨਹੀਂ ਸੀ ਫਿਰ ਕੇਸਾਂ 'ਚ ਇਨਵੋਲਵ ਸਨ, ਫੜ ਕੋਈ ਨਹੀਂ ਸੀ ਰਿਹਾ, ਉਹ ਉਹਨਾਂ ਨੂੰ ਫਿਰ ਫੜਨਾ ਸ਼ੁਰੂ ਕਰਤਾ ਹੌਲੀ ਹੌਲੀ। ਅਤੇ ਮੇਰੀ ਉਸ ਜ਼ਿਲ੍ਹੇ 'ਚ ਗ੍ਰਿਪ ਬਣਨ ਲੱਗ ਪਈ, ਜਿਹੜੇ ਡੀ ਐਸ ਪੀ ਵੀ ਚੰਗੇ ਸਾਥ ਦੇਣ ਲੱਗ ਪਏ, ਇੰਸਪੈਕਟਰ। ਦੇਖੋ, ਜੇਕਰ ਤੁਹਾਡਾ ਸਿਪਾਹੀ ਹੌਲਦਾਰ ਜਿਹੜਾ ਉਹਦੇ 'ਚ ਇੰਨਾ ਕਨਫੀਡੈਂਸ ਆ ਜਾਏ ਵੀ ਤੁਸੀਂ ਉਹਨੂੰ ਕਹੋ ਵੀ ਉਹ ਫਲਾਣਾ ਮੈਨੂੰ ਫੜ ਕੇ ਲਿਆਉਣਾ, ਅਤੇ ਉਹ ਫੜ ਕੇ ਲੈ ਆਵੇ, ਸਮਝੋ ਤੁਹਾਡਾ ਸਿਸਟਮ ਠੀਕ ਹੈ।
ਹੂੰ
ਵੀ ਧੱਕਾ ਨਹੀਂ ਕਰਨਾ, ਪਰ ਜੇ ਉਹ ਵਾਂਟਡ ਹੈਗਾ ਤਾਂ ਤੁਸੀਂ ਉਹਨੂੰ ਕਹਿੰਦੇ ਹੋ ਵੀ ਚੱਲ ਥਾਣੇ, ਉਹ ਬੰਦੇ ਨੂੰ ਆਉਣਾ ਪਏਗਾ।
ਹੂੰ ਹੂੰ
ਅਤੇ ਧੱਕਾ ਨਹੀਂ ਤੁਸੀਂ ਵੀ ਕਰਨਾ, ਨਾ ਹੋਣ ਦੇਣਾ ਵੀ ਕਿਸੇ ਨੂੰ ਨਿਰਦੋਸ਼ ਨੂੰ ਥਾਣੇ ਨਹੀਂ ਸੱਦਣਾ।
ਹੂੰ ਹੂੰ
ਪਰ ਜੇਕਰ ਕੋਈ ਦੋਸ਼ੀ ਹੈ ਔਰ ਉਹਨੂੰ ਬੁਲਾਇਆ, ਮੈਸੇਜ ਜਾਏਗਾ ਤਾਂ ਉਹ ਆਪੇ ਪਹੁੰਚੇਗਾ।
ਹੂੰ
ਅਤੇ ਉਹ ਸਾਰਾ ਸਿਸਟਮ ਮੈਨੂੰ ਲੱਗ ਰਿਹਾ ਸੀ ਵੀ ਹਰ ਚੀਜ਼ ਆਪਣੀ ਆਪਣੀ ਜਗ੍ਹਾ 'ਤੇ ਠੀਕ ਚੱਲਣ ਲੱਗ ਪਈ ਹੈ।
ਹੂੰ
ਉਹਦੇ 'ਚ ਮੈਨੂੰ ਕੁਛ ਸਖਤੀ ਵੀ ਕਰਨੀ ਪਈ। ਅੱਛਾ, ਹਿੰਦੂ ਬਦਮਾਸ਼ ਵੀ ਸਨ, ਮੁਸਲਮਾਨ ਵੀ ਸਨ, ਅੱਛਾ ਸਰਪ੍ਰਾਈਜ਼ਿੰਗਲੀ ਕੋਈ ਸਰਦਾਰ ਵੀ ਸਨ।
ਹੂੰ
ਅਤੇ ਮੈਂ ਸਾਰਿਆਂ ਦੇ ਖਿਲਾਫ ਜੋ ਜੋ ਕਾਨੂੰਨੀ ਕਾਰਵਾਈ ਸੀ ਉਹ ਸ਼ੁਰੂ ਕਰਕੇ ਅਤੇ ਉਹ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ। ਇਹਨੇ 'ਚ ਇੱਕ ਮਰਡਰ ਹੋ ਗਿਆ।
ਅੱਛਾ ਜੀ।
ਮੁਸਲਮਾਨ ਇੱਕ ਸਟੈਬ ਕਰ ਦਿੱਤਾ ਕੁਝ ਹਿੰਦੂ ਮੁੰਡਿਆਂ ਨੇ, ਅਤੇ ਉਹਦੇ 'ਚ ਕੁਝ ਪੰਜਾਬੀ ਮੁੰਡੇ ਵੀ ਸਨ। ਅਤੇ ਉਸ ਤੋਂ ਬਾਅਦ ਉਹ ਭੱਜ ਗਏ।
ਅੱਛਾ ਜੀ।
ਅਸੀਂ ਰੇਡ ਰੂਡ ਕਰਦੇ ਰਹੇ, ਇੱਥੇ ਰੇਡ ਕਰ, ਉੱਥੇ ਰੇਡ। ਅੱਛਾ, ਮੈਂ ਪਹਿਲਾਂ ਪੂਨਾ ਕੰਮ ਕੀਤਾ ਹੋਇਆ ਸੀ। ਮੈਨੂੰ ਮੇਰੇ ਪੂਨੇ ਦੇ ਕਿਸੇ ਮੁਖਬਰ ਨੇ ਫੋਨ ਕੀਤਾ ਵੀ ਜੀ ਤੁਹਾਡੇ ਕੋਈ ਬੰਦੇ ਭਗੌੜੇ ਹੋਏ ਆ। ਮੈਂ ਕਿਹਾ ਕਿਉਂ?
ਹੂੰ
ਉਹ ਕਹਿੰਦਾ ਜੀ ਵੀ ਇੱਥੇ ਕਿਤੇ ਆ ਕੇ ਝੋਪੜਪੱਟੀ 'ਚ ਰਹਿ ਰਹੇ ਨੇ ਅਤੇ ਮੈਨੂੰ ਪਤਾ ਲੱਗਿਆ ਸੀ।
ਅੱਛਾ ਜੀ।
ਅਤੇ ਮੈਂ ਪਹਿਲਾਂ ਤਾਂ ਚੁੱਪ ਰਿਹਾ, ਫਿਰ ਮੈਨੂੰ ਯਾਦ ਆਇਆ ਵੀ ਉੱਥੇ ਤੁਸੀਂ ਪੋਸਟਡ ਹੋ, ਮੈਂ ਤਾਂ ਤੁਹਾਡੇ ਨਾਲ ਗੱਲ ਕਰ ਰਿਹਾ।
ਹੂੰ ਹੂੰ
ਅੱਛਾ, ਮੈਂ ਉਹ ਬੰਦੇ ਫੜ ਲਏ, ਚੁਕਵਾ ਲਏ। ਅੱਛਾ, ਉਹ ਜਿਹਦੇ ਜਿਹਨੇ ਲੁਕਾਏ ਸੀ, ਜਿਹਦੇ ਘਰ, ਉਹਨੂੰ ਵੀ ਆ ਗਿਆ, ਉਹਨੂੰ ਵੀ ਚੁੱਕ ਲਿਆ ਨਾਲ। ਅੱਛਾ, ਮਰਡਰ ਦੇ ਵਿੱਚ ਸੀ ਉਹ ਬੰਦਾ, ਦੀ ਗ੍ਰਿਫਤਾਰੀ ਪੈ ਰਹੀ ਸੀ। ਅੱਛਾ, ਉੱਦਣ ਕੋਈ ਉੱਥੇ ਵੀ ਆਈ ਪੀ ਵਿਜ਼ਿਟ ਸੀ ਤੇ ਮੈਂ ਉਹ ਦੱਸ ਰਿਹਾ ਸੀ ਵੀ ਇਹਨਾਂ ਨੂੰ ਉਹ ਉਹਨੂੰ ਡਿਸਕ੍ਰਿਪਸ਼ਨ ਵਗੈਰਾ ਲਿਖੀ ਦੀ ਅਰੈਸਟ ਵੇਲੇ, ਤੇ ਉਹ ਚੱਲ ਰਿਹਾ ਸੀ ਕੰਮ। ਤੇ ਮੈਂ ਜਦੋਂ ਉਹਨਾਂ ਨੂੰ ਮਿਲਣ ਗਿਆ ਥਾਣੇ, ਤੇ ਮੈਂ ਕਿਹਾ ਫਾਰਮੈਲਿਟੀ ਕਰ ਲਓ, ਬਾਅਦ 'ਚ ਇੰਟਰੋਗੇਸ਼ਨ ਲਈ ਮੈਂ ਵੀ ਆਉਣਾ, ਫਿਰ ਬੈਠਦੇ ਹਾਂ ਤੇ ਅੱਗੇ ਉਹ ਮਰਡਰ ਦੀ ਇਨਵੈਸਟੀਗੇਸ਼ਨ ਕੰਪਲੀਟ ਕਰੀਏ।
ਹੂੰ
ਉਹ ਉੱਥੇ ਇੱਕ ਮੈਂ ਦੇਖਿਆ ਤਾਂ ਇਹਨਾਂ ਨੇ ਉਹ ਚਿਹਰੇ ਪੱਟੀ ਕਹਿੰਦੇ ਉਹਦੇ 'ਚ ਨਾ ਕਿ ਜਿਸਮ ਦੇ ਉੱਤੇ ਕੋਈ ਜ਼ਖਮ ਦਾ ਨਿਸ਼ਾਨ ਤੇ ਨਹੀਂ, ਉਸ ਕਰਕੇ ਕੱਪੜੇ ਲਵਾਉਂਦੇ ਆ।
ਜੀ
ਇਹ ਸਾਰੇ ਉਸ ਅੰਡਰਵੀਅਰ ਤੇ ਬਨੈਣ 'ਚ ਖੜ੍ਹੇ, ਤੇ ਉਹਨਾਂ 'ਚ ਇੱਕ ਬੰਦਾ ਮੈਨੂੰ ਜਿਹੜਾ ਦਿਸਾ, ਉਹ ਬਾਡੀ ਬਹੁਤ ਤਗੜੀ ਉਹਦੀ, ਜਿਵੇਂ ਬਾਡੀ ਬਿਲਡਰ ਹੁੰਦਾ।
ਅੱਛਾ ਜੀ।
ਅੱਛਾ, ਮੈਂ ਉਹਨੂੰ ਪੁੱਛਿਆ ਤੂੰ ਬਾਡੀ ਬਿਲਡਿੰਗ ਕਰਦਾ ਹੈ? ਕਹਿੰਦਾ ਜੀ ਮੈਂ ਬਾਡੀ ਬਿਲਡਿੰਗ, ਵੇਟ ਲਿਫਟਿੰਗ ਸਾਰਾ ਕੁਛ ਕਰਦਾ। ਤੇ ਮੈਂ ਕਿਹਾ ਤੂੰ ਉਹੀ ਹੈ ਜਿਹਦੇ ਘਰ ਰੱਖੇ ਸੀ? ਕਹਿੰਦਾ ਸਾਹਿਬ ਮੈਂ ਦੋ ਮਿੰਟ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ।
ਹੂੰ ਹੂੰ
ਅੱਛਾ, ਮੈਂ ਕਿਹਾ ਵੀ ਦੇਖ ਮੈਂ ਇਸ ਵੇਲੇ ਬਾਹਰ ਜਾ ਰਿਹਾ, ਤੇ ਕਹਿੰਦਾ ਸਾਹਿਬ ਮੇਰੀ ਗ੍ਰਿਫਤਾਰੀ ਨਾ ਪੈਣ ਦਿਓ, ਮੈਂ ਬੇਕਸੂਰ ਹਾਂ।
ਅੱਛਾ, ਉਹ ਕ੍ਰਿਮੀਨਲ ਉਹਨੇ ਆਪਦੇ ਘਰੇ ਰੱਖੇ ਹੋਏ ਸੀ।
ਹਾਂ, ਉਹਨਾਂ ਨਾਲ ਵੀ ਅਰੈਸਟ ਹੋ ਰਿਹਾ ਸੀ।
ਹੂੰ
ਅੱਛਾ, ਵੀ ਮੇਰਾ ਕਸੂਰ ਹੈ ਵੀ ਮੇਰੇ ਕਰ ਰਹੇ ਨੇ, ਮੈਨੂੰ ਪਤਾ ਨਹੀਂ ਸੀ ਕਿ ਮੇਰੇ ਪੁਰਾਣੇ ਵਾਕਫ ਸਨ, ਮੈਨੂੰ ਉਹਨਾਂ ਨੇ ਦੱਸਿਆ ਨਹੀਂ ਵੀ ਅਸੀਂ ਭਗੌੜੇ ਹਾਂ।
ਹੂੰ ਹੂੰ
ਤੇ ਮੈਂ ਜਿੱਥੇ ਜਾ ਰਿਹਾ ਸੀ ਮੈਂ ਕਿਹਾ ਵੀ ਹਾਲੇ ਰੁਕ ਜਾਓ। ਮੈਂ ਤੇ ਮੈਨੂੰ ਕਹਿੰਦਾ ਵੀ ਸਰ ਮੈਂ ਇੱਕ ਅਨਾਥ ਮੁੰਡਾ ਜਿਹੜਾ ਉਦੋਂ ਹੋਣਾ ਚੌਵੀ ਪੱਚੀ ਸਾਲ ਦਾ, ਤੇ ਮੈਂ ਝੋਪੜੀਆਂ ਝੋਪੜਪੱਟੀ 'ਚ ਵੱਡਾ ਹੋਇਆ, ਕੋਈ ਸ਼ਾਮ ਨੂੰ ਨੌਕਰੀ ਕਰਕੇ ਸਵੇਰੇ ਪੜ੍ਹਦਾ ਹੁੰਦਾ ਸੀ, ਤੇ ਆਪਣੇ ਸਿਰ 'ਤੇ ਵੱਡਾ ਹੋਇਆ।
ਅੱਛਾ ਜੀ। ਹੂੰ ਹੂੰ
ਝੋਪੜਪੱਟੀ ਦੇ ਬੱਚਿਆਂ ਨੂੰ sports, body building, weight lifting ਵਾਲੀ ਟ੍ਰੇਨਿੰਗ ਦੇਣਾ,
ਹੂੰ
ਤੇ ਮੇਰੇ ਬੜੇ ਸੁਪਨੇ ਨੇ, ਸਾਰਾ ਕੁਝ ਢਹਿ ਢੇਰੀ ਹੋ ਜੂ।
ਹੂੰ
ਤੇ ਮੈਂ ਉਹਨੂੰ ਕਿਹਾ ਵੀ ਮੈਂ ਦੁਬਾਰਾ ਆਉਣਾ, ਮੈਂ ਆ ਕੇ ਤੇਰੇ ਨਾਲ ਗੱਲ ਕਰਾਂਗਾ।
ਹੂੰ
ਅੱਛਾ, ਮੈਂ ਆ ਕੇ ਦੇਖਿਆ ਤੇ ਨਾਲ ਮੈਂ ਪੂਨੇ ਮੈਂ ਪਹਿਲਾਂ ਕੰਮ ਕੀਤਾ ਹੀ ਸੀ।
ਹੂੰ
ਮੈਂ ਉੱਥੇ ਆਪਣੇ ਕੁਝ ਆਫਿਸਰ ਨੂੰ ਫੋਨ ਕੀਤਾ ਕਿ ਭਾਈ ਆਹ ਮੁੰਡੇ ਦੀ ਰੈਪੂਟੇਸ਼ਨ ਪਤਾ ਕਰੋ। ਉਹਨਾਂ ਸਾਰਿਆਂ ਨੇ ਕਿਹਾ ਜੀ ਵੀ ਸਮਾਜਿਕ ਕੰਮਾਂ 'ਚ ਹਿੱਸਾ ਲੈਂਦਾ ਤੇ ਬੜਾ ਜ਼ਿੰਮੇਵਾਰ ਔਰ ਚੰਗਾ ਵਿਚਰਦਾ ਸਮਾਜ ਦੇ ਵਿੱਚ।
ਹੂੰ
ਮੈਂ ਫਿਰ ਉਹਨੂੰ ਬੁਲਾਇਆ ਤੇ ਮੈਨੂੰ ਆ ਕੇ ਫਿਰ ਕਹਿਣ ਲੱਗਾ ਵੀ ਸਰ ਮੇਰੀ ਬਹੁਤ ਵੱਡੀ ਬੇਵਕੂਫੀ, ਮੈਂ ਇਹਨਾਂ 'ਤੇ ਵਿਸ਼ਵਾਸ ਕਰਕੇ ਰੱਖ ਲਏ, ਮੈਨੂੰ ਨਹੀਂ ਸੀ ਪਤਾ ਵੀ ਇਹ ਮਰਡਰ ਕਰਕੇ ਆਏ ਆ,
ਹੂੰ ਹੂੰ
ਨਹੀਂ ਤੇ ਮੈਂ ਇਹਨਾਂ ਨੂੰ ਘਰੋਂ ਕੱਢ ਦਿੰਦਾ ਜਾਂ ਮੈਂ ਖਬਰ ਦੇ ਦਿੰਦਾ ਵੀ ਜੀ ਇਹ ਆਏ ਜੇ ਫੜ ਲਓ।
ਹੂੰ
ਤੇ ਮ- ਮੇਰੀ ਮਦਦ ਕਰੋ। ਅੱਛਾ, ਮੈਂ ਕਿਹਾ ਵੀ ਮੈਂ ਤੈਨੂੰ ਵਿੱਚੋਂ ਬਾਹਰ ਰੱਖ ਰਿਹਾ, ਜੇ ਜ਼ਰੂਰਤ ਪਏਗੀ ਐਵੀਡੈਂਸ ਦੇਵੇਂਗਾ ਵੀ ਮੇਰੇ ਘਰ ਆ ਕੇ ਠਹਿਰੇ ਸੀ? ਕਹਿੰਦਾ ਜੀ ਦਿਆਂਗਾ। ਮੈਂ ਇਹਨੂੰ ਕਹਿਤਾ ਵੀ ਕੇਸ ਤੋਂ ਬਾਹਰ ਰੱਖੋ।
ਹੂੰ
ਉਹ ਕੇਸ ਤੋਂ ਬਾਹਰ ਰੱਖ ਦਿੱਤਾ। ਮੈਨੂੰ ਜਾਣ ਲੱਗਾ, ਕਹਿੰਦਾ ਸਰ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੇਰੇ ਤੇ ਬਹੁਤ ਮਿਹਰਬਾਨੀ ਕੀਤੀ। ਮੈਂ ਕਿਹਾ ਵੀ ਮੈਂ ਕੋਈ ਮਿਹਰਬਾਨੀ ਨਹੀਂ ਕੀਤੀ। ਹਾਂ, ਜੇ ਤੂੰ ਆਪ ਚੰਗਾ ਸੈਂ ਤੇ ਜਿੱਥੋਂ ਵੀ ਪਤਾ ਕੀਤਾ ਤੇਰੇ ਬਾਰੇ ਲੋਕ ਚੰਗਾ ਬੋਲੇ, ਤੇ ਸਿਰਫ ਇੰਨਾ ਜਾ, ਪਰ ਪਰਮਾਤਮਾ ਨੇ ਤੈਨੂੰ ਬਚਾਇਆ ਹੈ। ਤੁਸੀਂ ਮੈਂ ਕੌਣ ਹੁੰਨਾ ਬਚਾਉਣ ਵਾਲਾ? ਤੇ ਇੱਕ ਚੀਜ਼ ਕਰੀਂ, ਗਲਤ ਪਾਸੇ ਨਾ ਜਾਈਂ। ਮੇਰਾ ਸਿਰਫ ਤੈਨੂੰ ਇੱਕੋ ਚੀਜ਼ ਹੈ, ਤੂੰ ਤੇਰਾ ਰਿਕਾਰਡ ਬੜਾ ਉੱਥੇ ਚੰਗੇ ਬੋਲੇ ਸਾਰੇ ਤੇਰੇ ਬਾਰੇ। ਕਹਿੰਦਾ ਸਰ ਬਿਲਕੁਲ ਨਹੀਂ ਜਾਵਾਂਗਾ, ਔਰ ਜੇਕਰ ਹੁਣ ਤੱਕ ਕੋਈ ਹੈਗੇ ਵੀ ਸੀ ਕਨੈਕਸ਼ਨ, ਸਾਰੇ ਟੁੱਟ ਜਾਣਗੇ।
ਹੂੰ
ਇਹ ਖੈਰ ਗੱਲ ਕਰਕੇ ਚਲਾ ਗਿਆ। ਉਦੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਉਹਨਾਂ ਨਾਲ ਫਿਰ ਵੀ ਕਨੈਕਟਡ ਰਿਹਾ। ਫਿਰ ਇੱਕ ਵਾਰੀ ਪੋਸਟਿੰਗ ਮੇਰੀ ਹੋ ਗਈ, ਮੈਂ ਦੁਬਾਰਾ ਇਹਦੇ ਨਾਲ ਤਅੱਲਕ ਤਾਂ ਨਹੀਂ ਮੇਰਾ ਆਇਆ, ਪਰ ਮੈਂ ਸੁਣਦਾ ਰਿਹਾ ਵੀ ਵੀ ਸਮਾਜ ਦੇ ਕੰਮ ਕਰਦਾ ਹੈ, ਯੂਥ ਵੈਲਫੇਅਰ ਲਈ ਕੰਮ ਕਰ ਰਿਹਾ।
ਹੂੰ ਜੀ ਅੱਛਾ ਜੀ।
ਫਿਰ ਮੈਂ ਸੁਣਿਆ ਇਹਨੂੰ ਕਾਰਪੋਰੇਟਰ ਦੀ ਟਿਕਟ ਮਿਲ ਗਈ ਕਾਂਗਰਸ ਵੱਲੋਂ।
ਓਕੇ।
ਫਿਰ ਸੁਣਿਆ ਕਾਰਪੋਰੇਟਰ ਬਣ ਗਿਆ।
ਹੂੰ
ਫਿਰ ਸ਼ਾਇਦ ਡਿਪਟੀ ਮੇਅਰ ਵੀ ਬਣ ਗਿਆ।
ਹੂੰ
ਫਿਰ ਮੈਂ ਟ੍ਰਾਂਸਫਰ ਹੋ ਕੇ Punjab ਆ ਗਿਆ। ਫਿਰ ਸੁਣਿਆ ਮੈਂ ਵੀ ਇਹਨੂੰ ਐਮ ਐਲ ਏ ਦੀ ਟਿਕਟ ਮਿਲ ਗਈ ਹੈ, ਇਲੈਕਟ ਹੋ ਗਿਆ। ਫਿਰ ਇੱਕ ਵਾਰੀ ਮੈਂ ਗਿਆ ਤਾਂ ਮੈਨੂੰ ਪਤਾ ਲੱਗਾ ਵੀ ਇਹ ਡਿਪਟੀ ਮਿਨਿਸਟਰ ਬਣਿਆ ਹੈ।
ਅੱਛਾ ਜੀ।
ਖੈਰ ਸਮਾਂ ਬੀਤਦਾ ਗਿਆ, ਮੈਂ ਵੀ ਡਿਪਟੀ ਕਮਿਸ਼ਨਰ ਜਾਂ ਐਸ ਪੀ ਤੋਂ Punjab ਆ ਗਿਆ। ਇੱਥੇ ਕੰਮ ਕਰਦਿਆਂ ਕਰਦਿਆਂ
ਹੂੰ
ਮੈਂ ਵੀ ਵੀਹ ਬਾਈ ਸਾਲ ਮੈਨੂੰ ਲੱਗ ਗਏ ਇੱਥੇ।
ਹੂੰ
ਅੱਛਾ, ਮੈਂ ਵੀਹ ਬਾਈ ਸਾਲ ਤੋਂ ਬਾਅਦ ਜਦੋਂ ਵਾਪਸ ਮਹਾਰਾਸ਼ਟਰ ਗਿਆ, ਮੇਰੀ ਪਹਿਲੀ ਪੋਸਟਿੰਗ ਐਜ਼ ਡੀਜੀ ਹਾਊਸਿੰਗ ਹੋਈ।
ਅੱਛਾ ਜੀ।
ਤੇ ਡੀਜੀ ਹਾਊਸਿੰਗ ਮੈਂ ਸਵਾ ਕੁ ਸਾਲ ਕੰਮ ਕੀਤਾ। ਤੇ ਅੱਛਾ, ਉਹ ਬੜਾ ਇੰਟਰਸਟਿੰਗ ਕੰਮ ਸੀ, ਮਤਲਬ ਬਹੁਤ ਅੱਛਾ।
ਜੀ। ਆ ਹੁਣ ਤੁਸੀਂ ਥਾਣੇ ਥੂਣੇ ਤੇ ਬਿਲਡਿੰਗਾਂ ਬਣਾਉਣੀਆਂ, ਫਲੈਟਸ ਬਣਾਉਣੇ, ਹੋਰ ਸਾਰਾ ਕੁਝ ਆ ਜਾਂਦਾ ਉਹ 'ਚ।
ਆਹ ਦੇਖੋ, ਤੁਹਾਨੂੰ ਨਾ ਮਤਲਬ
ਇਨਫਰਾਸਟ੍ਰਕਚਰ ਬਿਲਡ ਕਰਨਾ ਹੈ।
ਤੁਹਾਨੂੰ ਨਾਰਮਲੀ ਪੁਲਿਸ ਦੇ ਵਿੱਚ ਜੋ ਤੁਸੀਂ ਕੰਮ ਕਰਦੇ ਹੋ ਉਹਦੇ ਰਿਜ਼ਲਟ ਦਿਸਦੇ ਨਹੀਂ।
ਹੂੰ
ਤੁਸੀਂ ਕ੍ਰਾਈਮ ਫਿਗਰ ਜਾਂ ਉਹ ਸਾਰਾ ਕ੍ਰਾਈਮ ਕੰਟਰੋਲ ਕਰ ਲਿਆ, ਉਹ ਤੁਹਾਨੂੰ ਦਿਸੇਗਾ ਕੁਝ ਨਹੀਂ। ਕਦੇ ਕਦੇ ਸਮਾਜ 'ਚ ਲੋਕ ਕਹਿਣਗੇ ਵੀ ਫੀਲ ਹੁੰਦਾ ਵੀ ਇੰਪਰੂਵ ਹੋ ਗਿਆ।
ਹੂੰ
ਅੱਛਾ, ਪਰ ਇੱਥੇ ਕੀ ਹੈ, ਅੱਜ ਖਾਲੀ ਰੜਾ ਮੈਦਾਨ ਪਿਆ ਹੈ ਤੇ ਛੇ ਮਹੀਨੇ ਬਾਅਦ ਉੱਥੇ ਇੱਕ ਬਿਲਡਿੰਗ ਖੜੀ ਹੈ ਜਿਹਦੇ 'ਚ ਦਫ਼ਤਰ ਚੱਲ ਰਿਹਾ ਹੈ, ਲੋਕ ਆ ਰਹੇ ਨੇ, ਜਾ ਰਹੇ ਨੇ, ਪਬਲਿਕ ਦੇ ਬੈਠਣ ਲਈ ਵੱਖਰੀ ਜਗ੍ਹਾ ਹੈ।
ਹੂੰ
ਅੱਛਾ, ਕੈਂਟੀਨ ਵੱਖਰੀ ਬਣੀ ਹੈ ਜਿੱਥੋਂ ਅਗਲਾ ਰੋਟੀ ਖਾ ਲਏ। ਉਹ ਸਾਰੀਆਂ ਜਿਹੜੀਆਂ ਚੀਜ਼ਾਂ ਸੀ, ਉਹ ਬੜਾ ਇੱਕ ਅੱਛਾ ਕੰਮ ਸੀ ਆਪਣੇ ਆਪ 'ਚ। ਮੈਨੂੰ ਉਹ ਡਿਊਟੀ ਬਹੁਤ ਅੱਛੀ ਲੱਗੀ ਕੋਈ ਇੱਕ ਜਿੱਥੇ ਤੁਸੀਂ ਨਾ ਇੱਕ ਉਹੋ ਜਿਹਾ ਕੰਮ ਕਰਦੇ ਹੋ ਜਿਹੜਾ ਨਜ਼ਰ ਆਉਂਦਾ ਹੈ।
ਹੂੰ
ਅੱਛਾ, ਬਾਅਦ ਮੇਰੀ ਉੱਥੇ ਸਡਨਲੀ ਡੀਜੀ ਲਾ ਦਿੱਤਾ ਮੈਨੂੰ ਉਹਨਾਂ ਨੇ।
ਅੱਛਾ ਜੀ।
ਅੱਛਾ, ਹੁਣ ਮੈਂ ਪਹਿਲਾਂ ਕਾਲ ਔਨ ਤੇ ਕਰ ਰਿਹਾ ਸੀ ਕੁਛ Home Minister, ਸੀਐਮ ਸਾਰਿਆਂ ਨੂੰ, ਪਰ ਡੀਜੀ ਦਾ ਚਾਰਜ ਲੈ ਕੇ ਮੇਰਾ ਫਿਰ ਫਰਜ਼ ਬਣਦਾ ਸੀ ਜਾ ਕੇ ਕਾਲ ਔਨ ਕਰਨਾ ਸੀਐਮ ਨੂੰ, Home Minister ਨੂੰ, Minister of State for Home. ਅੱਛਾ, ਮੈਂ ਉਹਨਾਂ ਨੂੰ ਕਾਲ ਔਨ ਕਰਕੇ Minister of State for Home one ਨੂੰ ਕਰ ਲਿਆ। ਹੁਣ Minister of State for Home two,
ਜੀ,
ਉਹੀ ਮੁੰਡਾ ਜਿਹਨੂੰ ਮੈਂ ਅਹਿਮਦ ਨਗਰ ਤੋਂ ਛੱਡਿਆ ਸੀ, ਹਾਂ ਹਾਂ,
ਅੱਛਾ, ਜਿਹਨੇ ਜਿਹਨੂੰ ਪਨਾਹ ਜਿਹਨੇ ਪਨਾਹ ਦਿੱਤੀ ਸੀ ਕਤਲ ਕਰਨ ਵਾਲੇ ਬੰਦਿਆਂ ਨੂੰ,
ਉਹ ਮੇਰਾ Minister of State for Home number two.
ਅੱਛਾ, ਉਹ ਤੁਹਾਡਾ ਬੌਸ ਬਣ ਗਿਆ।
ਮੈਂ ਫੋਨ ਕੀਤਾ,
ਅੱਛਾ ਜੀ।
ਮੈਂ ਮਰਾਠੀ 'ਚ ਮੈਂ ਕਿਹਾ ਸਰ ਮੈਂ ਵਿਰਕ ਬੋਲ ਰਿਹਾ। ਉਹ ਸਰ ਸਰ ਸਰ, ਬੜਾ ਉਹ ਅੱਗੋਂ ਨਾ ਐਕਸਾਈਟਿਡ ਆਵਾਜ਼।
ਹਾਂ,
ਅੱਛਾ, ਮੈਂ ਕਿਹਾ ਸਰ ਮੈਂ ਕਾਲ ਆਨ ਕਰ ਰਿਹਾ। सर आप बिल्कुल नहीं आओगे, आपका क्या एहसान है मेरे ऊपर सर, और मैं आऊँगा। ਉਹ ਮੈਂ ਕਿਹਾ ਸਰ ਪ੍ਰੋਟੋਕੋਲ ਹੈ, ਮੈਂ ਤੁਹਾਡੇ ਨਾਲ ਦੇ ਜਿਹੜੇ ਦੂਸਰੇ ਨੇ ਉਹਨਾਂ ਨੂੰ ਕਾਲ ਕਰ ਚੁੱਕਿਆ, ਤੁਹਾਨੂੰ ਵੀ ਮੈਂ ਕਰਨਾ ਹੈ ਤੇ ਮੈਂ ਆਵਾਂਗਾ।
ਆਉਣਾ ਹੀ ਪੈਣਾ ਹੈ। ਹੂੰ
नहीं सर, आपको कसम है, मुझे मेरे पास दफ्तर में मुझे मिलने नहीं आओगे, मैं आपके पास आऊँगा।
ਹੂੰ
ਮੈਂ ਕਿਹਾ ਨਾ। ਫਿਰ ਸਾਡਾ ਬਹਿਸ ਹੋ ਕੇ ਫਿਰ ਇਹ ਕਹਿੰਦਾ ਵੀ ਤੁਸੀਂ ਕਿਹੜੀ ਬਿਲਡਿੰਗ 'ਚੋਂ? ਮੈਂ ਕਿਹਾ ਮੈਂ ਫਲਾਣੀ ਬਿਲਡਿੰਗ 'ਚ ਦਸਵੇਂ ਫਲੋਰ 'ਤੇ। ਇਹ ਕਹਿੰਦਾ ਮੈਂ ਉਸੇ ਬਿਲਡਿੰਗ ਉਸ ਬਿਲਡਿੰਗ 'ਚ ਮੈਂ ਚੌਥੇ ਫਲੋਰ 'ਤੇ ਹਾਂ,
ਅੱਛਾ ਜੀ।
ਮੈਂ ਸ਼ਾਮ ਨੂੰ ਤੁਹਾਡੇ ਕੋਲ ਘਰ ਆਉਣਾ ਤੇ ਆਪਾਂ ਚਾਹ ਪੀਵਾਂਗੇ ਇਕੱਠੇ।
ਹੂੰ
ਤੇ ਸ਼ਾਮ ਨੂੰ ਮੰਤਰੀ ਜੀ ਆ ਗਏ ਤੇ ਨਾਲ ਉਹਨਾਂ ਦਾ ਸਿਕਿਉਰਿਟੀ ਵਾਲਾ ਲਾੜਾ ਬਣਾ, ਤੇ ਮੈਂ ਫਲੈਟ ਦੇ ਬਾਹਰ ਬੂਹੇ 'ਚ ਗੈਲਰੀ 'ਚ ਰਿਸੀਵ ਕੀਤਾ।
ਅੱਛਾ ਜੀ। ਹੂੰ
ਉਹ ਲੰਮਾ ਪੈ ਗਿਆ ਉੱਥੇ
ਅੱਛਾ ਜੀ।
ਤੇ ਨਾਲ ਆਪਣੇ ਸਾਰੇ ਬੰਦਿਆਂ ਨੂੰ ਕਹਿੰਦਾ ਵੀ ਵੀ मैं अगर ये साहब कभी आज से बीस साल पहले मुझे सीधे रास्ते पे नहीं डालते तो मैं भी बॉम्बे का कोई डॉन होता।
ਹੂੰ ਹੂੰ ਅੱਛਾ ਜੀ।
तो इन्होंने मुझे उस वक्त बुला के, डांट फटकार करके, छोड़ के, प्यार से समझा के ये बताया कि सीधे रास्ते में रहो, तुम अच्छी जगह पहुंच जाओगे, तो इनका मेरे ऊपर एहसान है।
ਹੂੰ
ਅੱਛਾ, ਪਰ ਉਸੀ ਇਹ ਉਹਦੀ ਨੇਕੀ ਆ ਵੀ ਉਹਨੇ ਉਹਨੂੰ ਸਾਰਾ ਯਾਦ ਰਿਹਾ।
ਹੂੰ
ਆਮ ਤੌਰ ਤੇ ਮੁਸਾ ਉਹ ਇੱਕ ਸ਼ੇਰ ਹੈ ਨਾ, "मुसाफिर राह की बातों को अक्सर भूल जाते हैं।"
ਰਾਜਨੀਤਿਕ ਬੰਦੇ ਭੁੱਲ ਜਾਂਦੇ ਨੇ।
ਤੇ ਅਹ, ਮੈਨੂੰ ਮਿਲਣ ਆ ਜਾਂਦੇ ਆ, ਚਾਹ ਦਾ ਕੱਪ ਇਕੱਠੇ ਪੀਦਾ, ਗੱਪਸ਼ਪ ਕਰੀਦੀ ਆ।
ਜੀ ਜੀ
ਤੇ ਉਹ ਕੀ ਹੁੰਦਾ ਵੀ ਚੰਗੇ ਲੋਕਾਂ ਨੂੰ ਮਿਲ ਕੇ ਚੰਗਾ ਲੱਗਦਾ ਅਹ ਕਈ ਵਾਰੀ ਇਸ ਤਰ੍ਹਾਂ ਦੇ।
ਜਿਵੇਂ ਤੁਸੀਂ ਦੱਸਿਆ ਹੁਣੀ ਵੀ ਉਹ ਬੰਦਾ ਕਹਿੰਦਾ ਵੀ ਮੈਂ ਤਾਂ ਜੇ ਅੱਜ ਬੈਠਾ ਇਸ ਅੱਛੀ ਪੋਜੀਸ਼ਨ 'ਚ ਬੈਠਾ ਹਾਂ, ਵੀ ਵੀ ਅੱਛੀ ਪੋਜੀਸ਼ਨ 'ਚ ਬੈਠਾ ਤਾਂ ਵਿਰਕ ਸਾਹਿਬ ਕਰਕੇ ਆਇਆ, ਨਹੀਂ ਤਾਂ ਮੈਂ ਡਾਊਨ ਹੁੰਦਾ।
ਹਾਂਜੀ, ਹਾਂ, ਮਤਲਬ
ਜਦੋਂ ਤੁਸੀਂ ਬੰਬੇ 'ਚ ਰਹਿੰਦੇ ਹੋ, ਦੇਖੋ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਜ਼ਿਆਦਾ ਜੇ ਕ੍ਰਾਈਮ ਦੇ ਵਿੱਚ ਕੋਈ ਸ਼ਹਿਰ ਮਸ਼ਹੂਰ ਰਿਹਾ ਹੈ ਅੰਡਰਵਰਲਡ ਦੇ ਤੌਰ ਤੇ, ਜਿਵੇਂ ਅੱਜ ਕੱਲ੍ਹ ਤਾਂ ਅੰਡਰਵਰਲਡ ਜਿਹੜਾ ਉਹ ਸਾਡਾ ਇੰਟਰਨੈਸ਼ਨਲੀ ਮਸ਼ਹੂਰ ਹੋ ਗਿਆ, ਸਾਡੇ ਜਿਹੜੇ Punjab ਨਾਲ ਸੰਬੰਧਿਤ ਬਦਮਾਸ਼ ਨੇ ਉਹ ਇੰਟਰਨੈਸ਼ਨਲ ਲੈਵਲ ਤੇ ਮਾਨਤਾ ਹਾਸਲ ਕਰ ਗਏ, ਪਰ ਕਿਸੇ ਵੇਲੇ ਬੰਬੇ ਸੀ ਜਿਹੜਾ ਉਹ ਅੰਡਰਵਰਲਡ 'ਚ ਮਸ਼ਹੂਰ ਸੀ। ਅੰਡਰਵਰਲਡ ਨਾਲ ਤੁਹਾਡਾ ਕਦੇ ਵਾਹ ਪਿਆ ਹੋਵੇ ਜਾਂ ਕੋਈ ਵੱਡਾ ਕਿੱਸਾ ਹੋਵੇ?
ਨਹੀਂ, ਮੇਰਾ ਦੇਖੋ, ਮੈਂ ਬੰਬੇ ਮੇਰੀ ਕਦੇ ਵੀ ਪੋਸਟਿੰਗ ਨਹੀਂ ਹੋਈ।
ਜੀ।
ਮੈਂ ਜ਼ਿਆਦਾ ਸਮਾਂ ਪੂਨੇ
ਪਰ ਕਿਸੇ ਵੱਡੇ ਕ੍ਰਿਮੀਨਲ ਜਾਂ ਕ੍ਰਾਈਮ ਤੁਸੀਂ ਡਿਟੈਕਟ ਕੀਤਾ ਹੋਵੇ, ਕੁਝ ਕੀਤਾ ਹੋਵੇ, ਉਹ ਸਾਡੇ ਨਾਲ ਉਹ ਵੀ ਸਾਂਝਾ ਕਰੋ ਮਹਾਰਾਸ਼ਟਰ ਦਾ।
ਨਹੀਂ, ਦੇਖੋ ਕੀ ਹੁੰਦਾ, ਕਈ ਵਾਰੀ ਮੈਂ ਤੁਹਾਨੂੰ ਕਿਸੇ ਵੇਲੇ ਆਪਾਂ ਵੱਖਰੀ ਉਹਦੇ 'ਚ ਗੱਲ ਕਰਾਂਗੇ ਵੀ ਇੱਕ ਬੜਾ ਜਿਵੇਂ ਬੰਬੇ 'ਚ ਦਾਊਦ ਗਿਣਦੇ ਸੀ, ਇਸ ਤਰ੍ਹਾਂ ਇੱਕ ਹੋਰ ਪੂਨੇ 'ਚ ਮੁੰਡਾ ਸੀ
ਜੀ। ਜੀ।
ਤੇ ਜਿਹਨੂੰ ਮੈਂ ਕਾਫੀ ਨਜ਼ਦੀਕ ਤੋਂ ਦੇਖਿਆ, ਉਹਨੂੰ ਫੜਿਆ ਵੀ ਕੇਸਾਂ 'ਚ, ਇੰਟਰੋਗੇਟ ਵਗੈਰਾ ਵੀ ਕੀਤਾ ਕਈ ਵਾਰੀ।
ਜੀ।
ਤੇ ਪਰ ਉਹਦੇ 'ਚ ਜੇਕਰ ਮਾੜੇ ਪੁਆਇੰਟ ਚਾਰ ਸਨ ਤੇ ਦਸ ਚੰਗੇ ਪੁਆਇੰਟ ਵੀ ਹੈਗੇ ਸੀ।
ਹੂੰ ਹੂੰ
ਅੱਛਾ, ਹਾਂ, ਰੋਟੀ ਖਾ ਰਿਹਾ, ਫਰਜ਼ ਕਰੋ ਕੋਈ ਮੰਗਤਾ ਆ ਗਿਆ ਨਾ, ਉਹਨੇ ਹੱਥ ਦੀ ਰੋਟੀ ਫੜਾ ਦੇਣੀ ਉਹਨੂੰ।
ਅੱਛਾ
ਕੋਈ ਮਾਈ ਆ ਗਈ, ਇਹਨੇ ਉਹ ਰੋਟੀ ਫੜਾ ਦੇਣੀ ਹੱਥ ਦੀ, "ਅੰਮਾ ਖਾ ਤੂੰ, ਕੋਈ ਅੱਧੀ ਤੂੰ ਲੈ ਲੈ, ਅਰੇ ਅੱਲਾ ਦੇਗਾ ਨਾ, ਮੇਰੀ ਕਾਹ ਕੋ ਚਿੰਤਾ ਕਰਤੀ।"
ਹੂੰ
ਤੇ ਇਹ ਉਹਦੇ ਚੀਜ਼ ਚੰਗੀਆਂ ਚੀਜ਼ਾਂ ਵੀ ਸੀ।
ਜੀ।
ਮੈਂ ਉੱਤੇ ਕਾਫੀ ਸਖਤੀ ਸੁਖਤੀ ਕਰਕੇ ਉਹਨੂੰ ਕੰਟਰੋਲ ਕੀਤਾ। ਤੇ ਪਰ ਮੈਂ ਇੱਕ ਦੋ ਵਾਰੀ ਕੋਈ ਉਹਦੇ ਤੁਸੀਂ ਅਸੀਂ ਉਹਨੂੰ ਇੱਕ ਦਿਨ ਈਦ ਵਾਲੇ ਦਿਨ ਮੈਨੂੰ ਸੀ ਵੀ ਇਹ ਘਰ ਮਿਲਣ ਆਏਗਾ, ਇਹ ਕੇਸ 'ਚ ਵਾਂਟਡ ਸੀ।
ਜੀ।
ਅਸੀਂ ਟਰੈਪ ਲੈ ਕੀਤਾ ਵੀ ਮੈਨੂੰ ਸੀ ਵੀ ਇਹ ਈਦ ਵਾਲੇ ਘਰ ਆ ਕੇ ਚੋਰੀ ਛਿਪੇ ਘਰ ਗੇੜਾ ਮਾਰ ਕੇ ਜਾਏਗਾ।
ਹੂੰ
ਇਹ ਰਾਤੀ ਢਾਈ ਤਿੰਨ ਵਜੇ ਆਇਆ। ਇਹਨੂੰ ਉਮੀਦ ਨਹੀਂ ਸੀ ਵੀ ਅਸੀਂ ਰਾਤੀ ਢਾਈ ਤਿੰਨ ਵਜੇ ਵੀ ਇਹਨੂੰ ਉਡੀਕਦੇ ਹੋਵਾਂਗੇ।
ਹੂੰ
ਉਹ ਅਸੀਂ ਫ- ਫੜ ਲਿਆ।
ਹੁਣ ਇਹਨੂੰ ਸੀ ਵੀ ਬੜੀ ਦੇਰ ਦਾ ਵਾਂਟਡ ਸੀ ਵੀ ਅਸੀਂ ਬੜੀ ਸਖਤੀ ਕਰਾਂਗੇ। ਅੱਛਾ, ਇਹਨੇ ਕੁਝ ਗਲਤੀਆਂ ਵੀ ਕੀਤੀਆਂ ਸੀ, ਕਾਨੂੰਨ ਤੋੜਿਆ ਵੀ ਸੀ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਨਾਲ ਪੰਗੇ ਵੀ ਲਏ ਸੀ। ਤੇ ਮੈਂ ਅਗਲੇ ਦਿਨ ਥਾਣੇ ਗਿਆ ਤੇ ਮੈਂ ਵਿਜ਼ਿਟ ਕਰੀ ਦੀ ਸੀ ਤੇ ਉੱਥੇ ਲੌਕਅਪ 'ਚ ਹੈਗਾ ਸੀ, ਮੈਂ ਬੁਲਾ ਲਿਆ।
ਜੀ।
ਤੇ ਇਹਨੂੰ ਸੀ ਵੀ ਸ਼ਾਇਦ ਮੈਂ ਗੁੱਸਾ ਕਰਾਂ, ਮਾਰ ਕੁੱਟ ਵੀ ਕਰਾਂ। ਅੱਛਾ, ਮੈਂ ਇਹਨੂੰ ਬੁਲਾ ਕੇ ਨਾ ਤੇ ਮੈਂ ਇਹਨੂੰ ਉੱਦਾਂ ਹੀ ਕਿਹਾ, ਮੈਂ ਕਿਹਾ ਚਾਹ ਪੀਏਗਾ? ਇਹ ਬੜਾ ਹੈਰਾਨ ਜਿਹਾ ਹੋ ਗਿਆ। ਤੇ ਮੈਂ ਉਸ ਤੋਂ ਬਾਅਦ ਮੈਂ ਉਹਨੂੰ ਐਸ ਐਚ ਓ ਨੂੰ ਕਿਹਾ, ਮੈਂ ਕਿਹਾ ਵੀ ਇਹਨੂੰ ਚੰਗਾ ਗਰਮ ਪਾਣੀ ਵਗੈਰਾ ਦੇ ਦੇਈਂ, ਨਹਾ ਲਵੇ, ਘਰੋਂ ਇਹਦੇ ਕੱਪੜੇ ਮੰਗਵਾ ਦੇਈਂ
ਹੂੰ ਹੂੰ
ਤੇ ਆਹ ਪੈਸੇ ਚੁੱਕ, ਇਹਨੂੰ ਚੰਗਾ ਖਾਣਾ, ਈਦ ਹੈ ਅੱਜ, ਅਸੀਂ ਫੜਿਆ ਵੀ ਤਾਂ ਸਾਡੇ ਕਾਬੂ ਵੀ ਤਾਂ ਹੀ ਆ ਗਿਆ ਈਦ ਵਾਲੇ ਦਿਨ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਇਹਦੇ 'ਚ ਤੇਰੇ ਨਾਲ, ਮੈਂ ਕਿਹਾ ਮੈਂ ਅਸੀਂ ਬੜੇ ਗੁੱਸੇ ਗਿਲੇ ਮੈਨੂੰ ਹੈਗੇ ਆ, ਤੇ ਪਰ ਅੱਜ ਈਦ ਦੇ ਦਿਨ ਤੈਨੂੰ ਮੈਨੂੰ ਮਿਲਿਆ ਹੈ ਤੇ ਮੈਂ ਅੱਜ ਕੁਝ ਨਹੀਂ।
ਕਦੇ ਫੇਰ ਦੇਖਾਂਗੇ। ਹਾਂ, ਮੁਹੰਮਦਨ ਹੈ, ਮੁਹੰਮਦਨ ਸੀ ਬੰਦਾ। ਅੱਛਾ, ਮੁਹੰਮਦਨ ਸੀ।
ਹਾਂਜੀ, ਹਾਂ, ਮੁਸਲਿਮ ਸੀ। ਤੇ ਮੈਂ ਅੱਜ ਤੂੰ ਸਿਰਫ ਈਦ ਮਨਾ, ਆਪਣਾ ਪ੍ਰੇ ਕਰ, ਤੇ ਕੱਲ੍ਹ ਤੇਰੇ ਨਾਲ ਫਿਰ ਦੇਖਾਂਗੇ, ਕੋਈ ਗੁੱਸੇ ਗਿਲੇ ਜੋ ਵੀ ਹੈਗੇ ਕੱਲ੍ਹ ਕੱਢਾਂਗੇ।
ਹੂੰ ਕੱਲ੍ਹ ਦੇਖਾਂਗੇ।
ਅੱਛਾ, ਮੈਂ ਤਾਂ ਕਹਿ ਕੇ ਚਲਾ ਗਿਆ। ਉਹ ਅਗਲੇ ਦਿਨ ਉਹ ਐਸ ਐਚ ਓ ਕਹਿੰਦਾ ਕਿ ਸਰ ਉਹ ਕਹਿ ਰਹਾ ਥਾ ਸਾਹਿਬ ਕਬ ਆਏਂਗੇ? ਤੇ ਉਹ ਕਹਿੰਦਾ, ਮੈਂ ਕਿਹਾ ਕਿਉਂ? ਕਹਿੰਦਾ ਸਾਹਿਬ ਸੇ ਠੁਕਾਈ ਕਰਵਾਨੀ ਹੈ।
ਅੱਛਾ ਜੀ।
ਮੈਂ ਕਿਹਾ ਭਾਈ, वो कहता साहब ये जो आपने ईद के दिन छोड़ दिया ना मुझे, तो बहुत बड़ा एहसान कर दिया।
ਹੂੰ ਅੱਛਾ ਜੀ।
इंसानी कदर आप कर रहे हो, और क्या चाहिए? अब मैंने गलत काम किया तो ठुकाई तो मेरी होने वाली है। ਅੱਛਾ, ਉਹ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਗੱਲ ਸੁਣ ਵੀ ਤੈਨੂੰ ਪਤਾ ਤੇਰੀ ਠੁਕਾਈ ਵੀ ਕਰਦੇ ਆ, ਕਿਉਂ ਕਰਦੇ ਆ? ਜਦ ਫਰਜ਼ ਕਰ ਸਖਤੀ ਕੀਤੀ ਤੇਰੇ ਨਾਲ ਕਦੇ ਇਸ ਕਰਕੇ ਵੀ ਤੂੰ ਗਲਤ ਰਸਤਾ ਛੱਡ ਦੇ। ਖੈਰ ਲੰਮੀ ਕਹਾਣੀ ਹੈ। ਬਾਅਦ ਚ ਇਹ ਮੁੰਡਾ ਗਲਤ ਰਸਤਾ ਛੱਡਣ ਲੱਗ ਪਿਆ, ਇਹਦਾ ਵਿਆਹ ਹੋ ਗਿਆ ਇੰਟਰਕਾਸਟ।
ਅੱਛਾ ਜੀ।
ਫਿਰ
ਉਹ ਵਿਆਹ ਵਾਲੀ ਵੀ ਇੰਟਰਸਟਿੰਗ ਕਹਾਣੀ ਸੀ ਉਹ।
ਕਹਾਣੀਆਂ ਬਹੁਤ ਕਹਾਣੀਆਂ ਕਹਾਣੀਆਂ ਹੈਗੀਆਂ, ਫੇਰ ਸੁਣਾਊਂ।
ਉਹ ਬਰੀਫ ਚ ਦੱਸ ਦਿਓ ਪਰ। ਉਹ ਨਹੀਂ, ਉਹ ਬਰੀਫ ਚ ਦੱਸ ਦਿਓ ਉਹ ਕਿਵੇਂ ਬੁਲਾਇਆ ਸੀ ਇਹਨੂੰ ਇੱਕ ਵਾਰੀ ਕਮਿਸ਼ਨਰ ਨੇ।
ਅੱਛਾ, ਮੈਂ ਫਿਰ ਮੈਂ ਫਿਰ ਵਾਪਸ ਆ ਰਿਹਾ ਸੀ ਨਾ ਜਿੱਦਣ,
ਹਾਂਜੀ।
ਮੈਂ ਇਹ ਮੇਰੇ ਕੋਲ ਆਇਆ, ਸਲਾਮ ਸਾਹਿਬ। ਮੈਂ ਕਿਹਾ ਸਲਾਮ।
साहब, ये क्या सुन रहा हूँ?
ਹੂੰ।
कह रहे Punjab ड्यूटी पे जा रहे। ਉਹ ਮੈਂ ਕਿਹਾ ਯਾਰ, ਡਿਊਟੀ ਕੋਈ ਆਪਣੇ ਹੱਥ 'ਚ ਥੋੜ੍ਹਾ ਹੁੰਦੀ ਹੈ। ਉਹਨਾਂ ਨੇ ਪੰਜ ਸੱਤ ਅਫਸਰਾਂ ਨੂੰ ਆਰਡਰ ਦਿੱਤੇ ਆ, ਉਹਦੇ 'ਚ ਮੇਰਾ ਵੀ ਨਾਂ ਹੈਗਾ ਵੀ ਚੱਲ Punjab ਡਿਊਟੀ ਲਈ ਦੋ ਸਾਲ ਲਈ। तो अरे साहब, काहे को, इधर अच्छा है, बढ़िया है ना, उधर क्या साला गोली चलती, ये चलता, वो चलता। ਅੱਛਾ, ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਦੇਖ, ਇੱਦਾਂ ਹੁੰਦਾ ਵੀ ਜੋ ਸਰਕਾਰ ਨੇ ਫੈਸਲਾ ਕਰਤਾ, ਹੁਕਮ ਦੇ।
ਸਰਕਾਰਾਂ ਦਾ ਹੁਕਮ ਵਜਾਉਣਾ ਪੈਣਾ।
ਹਾਂ, ਅੱਛਾ, ਉਹ ਫਿਰ ਮੈਂ ਕਹਿੰਦਾ, ਸਰ, ਮੈਂ ਤਾਂ ਸਿਰਫ ਜਾਣ ਲੱਗਿਆ, ਮੈਨੂੰ ਸੀ ਵੀ ਇੱਕ ਵਾਰੀ ਤੁਸੀਂ ਮੇਰੇ ਤੇ ਬੜੇ ਅਹਿਸਾਨ ਕੀਤੇ ਆ, नहीं तो मेरे को तो तड़ी पार कर देते थे अब तक।
ਅੱਛਾ ਜੀ।
ਤੇ ਮੈਂ ਬਹੁਤ ਬਹੁਤ ਸ਼ੁਕਰੀਆ ਆਪਕਾ। ਅੱਛਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤੈਨੂੰ ਇੱਕ ਚੀਜ਼ ਕਹਿਣੀ ਸੀ। ਮੈਂ ਕਿਹਾ ਮੈਂ ਤਾਂ ਹੁਣ Punjab ਚਲੇ ਜਾਣਾ, ਪਰ ਇੱਕ ਕੰਮ ਕਰੀਂ, ਆਉਂਦੀ ਕਾਰਪੋਰੇਸ਼ਨ ਇਲੈਕਸ਼ਨ 'ਚ ਖੜਾ ਹੋ ਜਾਈਂ।
ਅੱਛਾ ਜੀ।
ਇੰਡੀਪੈਂਡੈਂਟ, ਪਾਰਟੀ ਕਿਸੇ ਨਾਲ ਨਹੀਂ ਲੜਨਾ।
ਹੂੰ।
अरे साहब, मेरे को कौन वोट डालेगा?
ਹੂੰ।
ਮੈਂ ਕਿਹਾ ਦੇਖ, ਮੈਂ ਤਾਂ ਜੋ ਜਿੰਨਾ ਕੁ ਦੇਖਿਆ ਮੈਂ ਤੈਨੂੰ ਦੱਸ ਰਿਹਾ, ਮੈਂ ਹੁਣ ਜਾ ਰਿਹਾ। ਐਕਚੁਅਲੀ ਉਸੇ ਦਿਨ ਮੈਂ ਸ਼ਾਮ ਦੀ ਟ੍ਰੇਨ ਫੜਨੀ ਸੀ, ਸਮਾਨ ਵਗੈਰਾ ਲੈ ਕੇ, ਫੈਮਿਲੀ ਲੈ ਕੇ ਮੈਂ ਨਿਕਲਣਾ ਸੀ।
ਜੀ।
ਤੇ ਮੈਂ ਕਿਹਾ ਵੀ ਮੈਂ ਨਿਕਲ ਰਿਹਾ ਅੱਜ, ਪਰ ਤੂੰ ਇੰਨਾ ਯਾਦ ਰੱਖੀ ਮੈਂ ਤੈਨੂੰ ਇਹ ਕਹਿ ਰਿਹਾ। ਇਹ ਕਿਤੇ ਮੈਂ ਤਾਂ ਆ ਗਿਆ। ਇਹ ਬਾਅਦ 'ਚ ਕਿਤੇ ਦੋ ਤਿੰਨ ਮਹੀਨੇ ਬਾਅਦ ਇਲੈਕਸ਼ਨ ਹੋਈ, ਇਹ ਖੜਾ ਹੋ ਗਿਆ ਇੰਡੀਪੈਂਡੈਂਟ।
ਅੱਛਾ ਜੀ।
ਸਾਰੇ ਪਾਰਟੀਆਂ ਦੇ ਕੈਂਡੀਡੇਟ ਸਭ ਬੁਰੀ ਤਰ੍ਹਾਂ ਹਾਰੇ ਆ, ਜਿੱਤਿਆ ਬੜੇ ਮਾਰਜਨ ਨਾਲ। ਇਹ ਫਿਰ ਤਿੰਨ ਚਾਰ ਵਾਰੀ ਉੱਥੇ ਕਾਰਪੋਰੇਟਰ ਰਿਹਾ ਔਰ ਅੱਛਾ political ਲੀਡਰ ਬਣ ਗਿਆ ਬਾਅਦ ਚ, ਸਿਆਣਾ ਹੋ ਗਿਆ, ਸਾਰੇ ਗਲਤ ਕੰਮ ਛੱਡ ਦਿੱਤੇ। ਹੁਣ ਉਹ ਪੂਨੇ ਦਾ ਇੱਕ ਸਕਸੈਸਫੁਲ ਬਿਜ਼ਨਸਮੈਨ ਹੈ।
ਅੱਛਾ ਜੀ।
ਜਿਹੜਾ ਅੱਛਾ ਸੋਸ਼ਲ ਸਰਕਲ 'ਚ
ਜਿਹੜਾ ਕਿਸੇ ਵੇਲੇ ਚੰਗਾ ਮਤਲਬ ਅੰਡਰਵਰਲਡ ਨਾਲ ਜੁੜਿਆ ਹੋਇਆ ਬੰਦਾ ਸੀ, ਬਦਮਾਸ਼ ਸੀ।
ਬਿਲਕੁਲ ਟੋਟਲ ਬਾਹਰ ਆ ਗਿਆ।
ਚਲੋ ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਦੋ ਜਿਹੜੇ ਆ ਇੱਕ ਕਿੱਸਿਆਂ ਤੋਂ ਸਾਨੂੰ ਜਾਣੂ ਕਰਾਇਆ ਮਹਾਰਾਸ਼ਟਰ ਦੇ, ਵੀ ਇੱਕ ਬਹੁਤ ਵੱਡਾ ਬਦਮਾਸ਼ ਜਿਹੜਾ ਮੁੱਖ ਧਾਰਾ 'ਚ ਆ ਗਿਆ, ਬਾਅਦ 'ਚ ਕਾਰਪੋਰੇਟਰ ਬਣਿਆ, ਫਿਰ ਉਹ ਬਿਜ਼ਨਸਮੈਨ ਬਣਿਆ। ਇੱਕ ਉਹ ਬੰਦਾ ਜਿਹੜਾ ਅਪਰਾਧ ਦੀ ਲਾਈਨ 'ਚ ਜਾਂਦਾ ਜਾਂਦਾ ਤੁਸੀਂ ਬਚਾਤਾ ਤੇ ਉਸ ਤੋਂ ਬਾਅਦ ਉਹ ਮੰਤਰੀ ਬਣਿਆ, ਤੇ ਮੰਤਰੀ ਵੀ ਉਹ ਬਣਿਆ ਜਿੱਥੇ ਤੁਹਾਡਾ ਹੀ ਜਿਹੜਾ ਇੱਕ ਤਰ੍ਹਾਂ ਨਾਲ ਬੌਸ ਬਣਿਆ, ਤੁਹਾਡਾ ਹੀ ਤੁਹਾਡੇ ਹੀ ਡਿਪਾਰਟਮੈਂਟ ਦਾ ਜਿਹੜਾ ਉਹ ਮੰਤਰੀ ਬਣਿਆ। ਇਸ ਲਈ ਇਹ ਲੱਗਦਾ ਵੀ ਲੋਕਾਂ ਨੂੰ ਤੁਹਾਡੀਆਂ ਇਹਨਾਂ ਗੱਲਾਂ ਤੋਂ, ਤੁਹਾਡੀਆਂ ਇਹਨਾਂ ਕਹਾਣੀਆਂ ਤੋਂ ਸਿੱਖਣ ਨੂੰ ਕਾਫੀ ਕੁਝ ਮਿਲੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।